ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੀ ਕ੍ਰਿਕਟ 'ਚ ਵਾਪਸੀ ਦੀ ਗੱਲ ਸਾਹਮਣੇ ਆ ਗਈ ਹੈ। ਦੱਸ ਦਈਏ ਕਿ ਆਈਪੀਐਲ 'ਚ ਨਵਜੋਤ ਸਿੰਘ ਸਿੱਧੂ ਕਰਨਗੇ ਕਮੈਂਟਰੀ। ਨਵਜੋਤ ਸਿੰਘ ਸਿੱਧੂ ਲੰਬੇ ਸਮੇਂ ਤੋਂ ਕਮੈਂਟਰੀ ਅਤੇ ਟੀਵੀ ਸ਼ੋਅ ਤੋਂ ਦੂਰ ਹੋਏ ਸਨ। ਇੱਕ ਵਾਰ ਫਿਰ ਕ੍ਰਿਕਟ ਕਮੈਂਟਰੀ 'ਚ ਕਰਨ ਜਾ ਰਹੇ ਸਨ ਵਾਪਸੀ ਅਤੇ ਕੁਝ ਦਿਨ ਪਹਿਲਾਂ ਹੀ ਲੋਕ ਸਭਾ ਚੋਣਾਂ ਲੜਨ ਤੋਂ ਸਿੱਧੂ ਇਨਕਾਰ ਕਰ ਚੁੱਕੇ ਸੀ।
ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਕਾਂਗਰਸ ਦੇ ਪੂਰਵ ਅਧਿਅਕਸ਼ ਨਵਜੋਤ ਸਿੰਘ ਸਿੱਧੂ ਦੁਬਾਰਾ ਫਿਰ ਤੋਂ ਇੱਕ ਵਾਰ ਆਈਪੀਐਲ ਦੇ ਵਿੱਚ ਕਮੈਂਟਰੀ ਕਰਦੇ ਹੋਏ ਨਜ਼ਰ ਆਉਣਗੇ। ਜੀ ਹਾਂ, ਸਟਾਰ ਸਪੋਰਟਸ ਨੇ ਪੋਸਟ ਸਾਂਝੀ ਕੀਤੀ ਹੈ ਤੇ ਉਹਦੇ ਵਿੱਚ ਲਿਖਿਆ ਹੈ ਕਿ "Sardar of commentary is back"। ਦੁਬਾਰਾ ਮੁੜ ਵਾਪਸੀ ਹੋ ਗਈ ਹੈ ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਨੂੰ ਮੁੜ ਲੋਕ ਫਿਰ ਤੋਂ ਕਮੈਂਟਰੀ ਦੇ ਜ਼ਰੀਏ ਸੁਣਨਗੇ। ਜੀ ਹਾਂ, ਤੁਹਾਨੂੰ ਦੱਸ ਦਈਏ, ਤਕਰੀਬਨ 6 ਸਾਲ ਪਹਿਲਾਂ 2018 ਦੇ ਵਿੱਚ ਇੱਕ ਮੈਚ ਦੇ ਵਿੱਚ ਕਮੈਂਟਰੀ ਕਰਦੇ ਹੋਏ ਨਜ਼ਰ ਆਏ ਸੀ ਤੇ ਫਿਰ ਹੁਣ ਤੋਂ 22 ਮਾਰਚ ਤੋਂ ਜੋ ਆਈਪੀਐਲ ਦੇ ਮੈਚ ਸ਼ੁਰੂ ਹੋ ਰਹੇ ਨੇ, ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਮੈਂਟਰੀ ਦੁਬਾਰਾ ਤੋਂ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਲੋਕ ਸਭਾ ਚੁਣਾਵ ਵੀ ਆ ਰਹੇ ਨੇ, ਨਜ਼ਦੀਕ ਨੇ ਤੇ ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਸਾਫ਼ ਇਨਕਾਰ ਕਰ ਦਿੱਤਾ ਸੀਗਾ ਕਿ ਉਹ ਲੋਕ ਸਭਾ ਚੋਣਾਂ ਨਹੀਂ ਲੜਨਗੇ ਤੇ ਇਸ ਦੇ ਨਾਲ ਲੋਕਾਂ ਦੇ ਵਿੱਚ ਉਮੀਦ ਸੀ, ਸੋਚ ਰਹੇ ਸੀ ਕਿ ਆਖਰ ਨਵਜੋਤ ਸਿੰਘ ਸਿੱਧੂ ਨੇ ਚੁਣਾਵ ਤੋਂ ਵੀ ਇਨਕਾਰ ਕਰ ਦਿੱਤਾ ਹੈ ਕਿ ਆਖਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਿੱਥੇ ਬੈਠਣਗੇ। ਤਾਂ ਉਸ ਦੀ ਪੁਸ਼ਟੀ ਦੇ ਨਾਲ ਦੁਬਾਰਾ ਫਿਰ ਤੋਂ ਵਾਪਸੀ ਹੋਈ ਹੈ ਆਈਪੀਐਲ ਦੇ ਮੈਚ ਦੇ ਵਿੱਚ। ਉਹਨਾਂ ਦੀ ਆਵਾਜ਼ ਭਾਰਤੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਉਹਨਾਂ ਦੇ ਫੈਨ ਨੇ, ਉਹਨਾਂ ਨੂੰ ਸੁਣਨ ਨੂੰ ਮਿਲੇਗੀ ਤੇ ਆਈਪੀਐਲ ਦੇ ਜ਼ਰੀਏ ਫਿਰ ਤੋਂ ਇੱਕ ਵਾਰ ਆਵਾਜ਼ ਨੂੰ ਪਹੁੰਚਾਉਣਗੇ ਵਿਦੇਸ਼ਾਂ ਦੇ ਤੱਕ। ਚੰਡੀਗੜ੍ਹ ਤੋਂ ਕੈਮਰਾਮੈਨ ਵਿਨੋਦ ਦੇ ਨਾਲ ANB news ਲਈ ਪ੍ਰਿੰਸ ਗਰਗ ਦੀ ਰਿਪੋਰਟ। ਧੰਨਵਾਦ। ਇਸ ਵੇਲੇ ਦੀ ਵੱਡੀ ਖਬਰ, ਸਿੱਧੂ ਦੁਬਾਰਾ ਫਿਰ ਤੋਂ ਇੱਕ
ਤਾਂ ਦੱਸ ਦਈਏ ਕਿ ਆਈਪੀਐਲ 'ਚ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਕਮੈਂਟਰੀ ਕਰ ਚੁੱਕੇ ਨੇ। ਤਾਂ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਛੱਡ ਗਏ। ਨਵਜੋਤ ਸਿੰਘ ਸਿੱਧੂ ਨੇ ਜਿਹੜੇ ਹੁਣ ਆਈਪੀਐਲ 'ਚ ਵਾਪਸੀ ਕਰ ਚੁੱਕੇ ਨੇ। ਇਸ ਵੇਲੇ ਦੀ ਜਿਹੜੀ ਵੱਡੀ ਖਬਰ ਹੈ ਨਵਜੋਤ ਸਿੰਘ ਸਿੱਧੂ ਦੀ ਆ ਰਹੀ ਹੈ ਕਿ ਕ੍ਰਿਕਟ ਦੇ ਵਿੱਚ ਉਹਨਾਂ ਨੇ ਵਾਪਸੀ ਕਰ ਲਈ ਹੈ।